ਸਤਿ ਸ਼੍ਰੀ ਅਕਾਲ ਦੋਸਤੋ, Tiwana Radio ਦੇ ਸਤਿਕਾਰਤ ਸਭ ਵੇਖਣ ਸੁਣਨ ਵਾਲੇ ਸੱਜਣਾਂ ਨੂੰ ਸਤਿ ਸ਼੍ਰੀ ਅਕਾਲ। ਇਸ ਵਕਤ ਮੈਂ ਆ ਪਟਿਆਲਾ ਦੀ ਚਲਦੀ ਭਾਖੜਾ ਨਹਿਰ, ਜਿੱਥੇ ਗਣਪਤੀ ਵਿਸਰਜਨ ਦਾ ਜੋ ਸਿਲਸਿਲਾ ਹੈ ਕਿ ਗਣਪਤੀ ਦੀ, ਗਣੇਸ਼ ਦੀ ਮੂਰਤੀ ਸਮਾਗਮਾਂ ਤੋਂ, ਕਈ ਦਿਨਾਂ ਦੇ ਸਮਾਗਮਾਂ ਤੋਂ ਬਾਅਦ ਤਾਰੀ ਜਾ ਰਹੀ ਹੈ। ਜਿਸ ਤਰ੍ਹਾਂ ਵੱਡੇ ਪੱਧਰ ਤੇ ਇਸ ਬੜੀ ਖੂਬਸੂਰਤ ਤੇ ਰਮਣੀਕ ਜਗ੍ਹਾ ਤੇ ਲੋਕ ਇਸ ਤਰ੍ਹਾਂ ਆਪਣੀ ਪੂਜਾ ਅਰਚਨਾ ਲਈ ਆ ਰਹੇ ਨੇ। ਹਾਲਾਂਕਿ ਪੀਣ ਵਾਲੇ ਪਾਣੀ ਦੇ ਵਿੱਚ ਇਸ ਤਰ੍ਹਾਂ ਦੀਆਂ ਵਸਤਾਂ, ਕਿਸੇ ਵੀ ਤਰ੍ਹਾਂ ਦੀਆਂ ਵਸਤਾਂ ਸੁੱਟਣ ਤੇ ਕਾਨੂੰਨਨ ਪਾਬੰਦੀ ਹੈ, ਜੁਰਮ ਹੈ। ਪਰ ਜਿਵੇਂ ਸਾਡਾ ਪਹਿਲਾਂ ਸੱਭਿਆਚਾਰ ਸੀ, ਆਹ ਵੇਖੋ ਹਜ਼ਾਰਾਂ ਦੀ ਤਾਦਾਦ 'ਚ ਲੋਕ ਆਉਂਦੇ ਨੇ, ਕਿਉਂਕਿ ਬਹੁਤ ਸਾਰੇ ਪ੍ਰਵਾਸੀ ਦੂਸਰੇ ਸੂਬਿਆਂ ਤੋਂ, ਦੂਸਰੇ ਧਰਮਾਂ ਤੋਂ ਲੋਕ ਆਉਂਦੇ ਨੇ ਤੇ ਉਸ ਇਸ ਆਸਥਾ ਦੇ ਮੱਦੇਨਜ਼ਰ ਜ਼ਿਆਦਾਤਰ ਨੌਨ ਪੰਜਾਬੀ ਲੋਕ ਹੀ ਨੇ। ਤੇ ਇਸ ਗਣੇਸ਼ ਜੀ ਦੇ ਉਤਸਵ ਦੇ ਮੱਦੇਨਜ਼ਰ ਇਸ ਤਰ੍ਹਾਂ ਇਸ ਨੂੰ ਫਿਰ ਮੂਰਤੀ ਵਿਸਰਜਨ ਕਰਨ ਦੇ ਵਾਸਤੇ, ਮੂਰਤੀ ਨੂੰ ਪਾਣੀ ਦੇ ਵਿੱਚ ਤੈਰਨ ਦੇ ਵਾਸਤੇ ਆਉਂਦੇ ਨੇ। ਜਿਸ ਤਰ੍ਹਾਂ ਇਹ ਵਹਿੰਦੇ ਪਾਣੀਆਂ ਦੇ ਬਾਰੇ ਜੇ ਤੁਸੀਂ ਪੰਜਾਬੀ ਸੱਭਿਆਚਾਰ ਵੇਖੋ ਤਾਂ ਕਿਹਾ ਜਾਂਦਾ ਸੀ, ਕੋਈ ਔਰਤ ਜਦੋਂ ਕਹਿੰਦੀ ਸੀ ਮੈਂ ਖੂਹ ਟੋਭਾ ਗੰਦਾ ਕਰ ਦੂੰਗਾ, ਕੋਈ ਵੀਰ ਲੱਡੂ, ਜਲੇਬੀਆਂ, ਬਰਫੀ ਇੱਥੇ ਰੱਖ ਰਿਹਾ, ਮੱਥਾ ਟੇਕ ਰਿਹਾ, ਜਿਨ੍ਹਾਂ ਨੂੰ ਕੁੱਤਿਆਂ ਨੇ ਫਿਰ ਖਾਣਾ। ਤੇ ਇਹ ਆਸਥਾ ਦਾ ਵਿਸ਼ਾ ਹੈ ਆਪਣਾ ਆਪਣਾ, ਪਰ ਗੱਲ ਇਹ ਹੈ ਕਿ ਸਿੰਬਲ ਦੇ ਤੌਰ ਤੇ ਇਹ ਚੀਜ਼ਾਂ ਇੱਥੇ ਵਿਸਰਜਿਤ ਕੀਤੀਆਂ ਜਾਂਦੀਆਂ ਨੇ। ਪੂਜਾ, ਕਿਉਂਕਿ ਖਵਾਜੇ ਦੀ ਪੂਜਾ ਇਸਲਾਮ ਦੇ ਵਿੱਚ ਵੀ ਹੈ, ਪੰਜਾਬੀ ਦੇ ਵਿੱਚ ਅਗਰ ਗੁਰਸਿੱਖੀ ਦੇ ਵਿੱਚ ਆਖੀਏ ਤਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਕਿਹਾ ਜਾਂਦਾ ਹੈ। ਸੋ ਪਾਣੀ ਨੂੰ ਹਰ ਧਰਮ ਆਪਣੇ ਆਪਣੇ ਮੁਤਾਬਕ ਪੂਜਦਾ, ਪਰ ਪੂਜਣ ਦੀ ਵਿਧੀ ਦੇ ਮੁਤਾਬਕ ਕੀ ਅਸੀਂ ਵਾਕਈ ਪੂਜਦੇ ਹਾਂ ਜਾਂ ਉਸ ਦੇ ਵਿੱਚ ਕੀ ਅਸੀਂ ਇਹਨਾਂ ਪਾਣੀਆਂ ਨੂੰ ਪਲੀਤ ਕਰਦੇ ਹਾਂ, ਜ਼ਰੂਰ ਸੋਚਣ ਦਾ ਵਿਸ਼ਾ ਹੈ। ਇਸ ਤਰ੍ਹਾਂ ਬਹੁਤ ਸਾਰੇ ਲੋਕਾਂ ਨੇ ਆਪਣੇ ਆਪਣੇ ਇਕੱਠੇ ਪੰਡਾਲ ਨੇ, ਕੁਛ ਇਸ ਤਰ੍ਹਾਂ ਦੇ ਨਿੱਜੀ ਆਪਣੇ ਆਪਣੇ ਪੰਡਾਲ ਨੇ। ਜਿਸ ਤਰ੍ਹਾਂ ਤੁਸੀਂ ਵੇਖੋ ਕਿ ਕਾਫੀ ਤਾਦਾਦ ਦੇ ਵਿੱਚ ਇਹ ਔਰਤਾਂ ਸ਼੍ਰੀ ਗਣੇਸ਼ ਜੀ ਦੀ ਮੂਰਤੀ ਚੁੱਕ ਕੇ ਲਿਆ ਰਹੀਆਂ ਨੇ। ਹਾਲਾਂਕਿ ਮੂਰਤੀਆਂ ਅਗਰ ਮਿੱਟੀ ਤੇ ਆਟੇ ਦੀਆਂ ਹੋਣ ਤਾਂ ਬਿਹਤਰ ਹੈ, ਪਰ ਇਹ ਮੂਰਤੀਆਂ ਜ਼ਿਆਦਾਤਰ ਜਿਹੜੀਆਂ ਨੇ ਉਹ ਪਲਾਸਟਰ ਆਫ ਪੈਰਿਸ ਦੀਆਂ ਬਣੀਆਂ ਹੁੰਦੀਆਂ ਨੇ, ਜਿਹੜਾ ਕਿ ਖਤਰਨਾਕ ਕੈਮੀਕਲ ਆ, ਜਿਸ ਦੇ ਨਾਲ ਪਾਣੀ ਦੇ ਅੰਦਰਲੇ ਹਜ਼ਾਰਾਂ ਜਲਚਰ ਜੀਵ ਮਰ ਜਾਂਦੇ ਨੇ। ਤੇ ਬਹੁਤ ਸਾਰੇ ਲੋਕ ਇਸ ਮੂਰਤੀ ਵਿਸਰਜਨ ਦੇ ਦੌਰਾਨ ਵੀ ਜਿਸ ਤਰ੍ਹਾਂ ਇੱਥੇ ਨਹਾਉਂਦੇ ਨੇ ਬੱਚੇ ਜਾਂ ਹੋਰ ਆ, ਤੁਸੀਂ ਵੇਖੋ ਨਹਿਰ 'ਚ ਨਹਾਉਣ ਦੀ ਪਾਬੰਦੀ ਹੈ, ਪਰ ਬਹੁਤ ਸਾਰੇ ਬੱਚੇ ਮੂਰਤੀ ਜਾਂ ਵੱਡੇ ਆਮ ਲੋਕ ਵੀ ਰੋਜ਼ ਪੰਜਾਬ 'ਚ ਵੇਖਦੇ ਆ, ਐਵਰੇਜ ਜੇ ਮੇਰਾ ਮੋਟਾ ਮੋਟਾ ਅੰਦਾਜ਼ਾ, ਤੇ ਹਰ ਸਾਲ ਤਕਰੀਬਨ ਤਿੰਨ ਚਾਰ ਸੌ ਪੰਜ ਸੌ ਬੰਦਾ ਤਾਂ ਇਸ ਵਿਸਰਜਨ ਦੇ ਦੌਰਾਨ ਪਾਣੀਆਂ ਦੇ ਵਿੱਚ ਵਹਿ ਜਾਂਦਾ। ਤੇ ਪਾਣੀ ਦੇ ਵਿੱਚ ਜਿਹੜੇ ਲੱਖਾਂ ਕਰੋੜਾਂ ਜਲਚਰ ਜੀਵ ਨੇ, ਹਾਲਾਂਕਿ ਹਿੰਦੂ ਵਾਤਾਵਰਨ ਪ੍ਰੇਮੀ ਨੇ ਜਿਹੜੇ, ਉਹ ਵੀ ਇਸ ਚੀਜ਼ ਦਾ ਵਿਰੋਧ ਕਰਦੇ ਨੇ ਕਿ ਮੂਰਤੀ ਜਾਂ ਆਟੇ ਦੀ ਹੋਵੇ ਜਾਂ ਮਿੱਟੀ ਦੀ ਹੋਵੇ, ਜਿਹੜੀ ਨੁਕਸਾਨਦਾਇਕ ਨਾ ਹੋਵੇ ਵਹਿੰਦੇ ਪਾਣੀਆਂ 'ਚ। ਪਰ ਇਸ ਤਰ੍ਹਾਂ ਦਾ ਆਸਥਾ ਹੈ ਕਿ ਇੱਕ ਸੈਲੀਬ੍ਰੇਸ਼ਨ ਹੈ, ਵੱਡੇ ਵੱਡੇ ਡੀਜ਼ੇ ਲਾ ਕੇ, ਪਟਾਕੇ ਵਜਾ ਕੇ ਇਸ ਤਰ੍ਹਾਂ ਦੀ ਸੈਲੀਬ੍ਰੇਸ਼ਨ ਜਿਹੜੀ ਹੋ ਰਹੀ ਹੈ। ਅੱਗੇ ਚੱਲ ਕੇ ਤੁਹਾਨੂੰ ਹੋਰ ਇਸ ਤੇ ਕੁਛ ਰੰਗ ਦਿਖਾਉਂਦੇ ਹਾਂ।
ਵੈਸੇ ਨਹਿਰ ਦੇ ਕੰਢੇ ਜਿਹੜਾ ਨਲਕਾ ਨਾ, ਇਹਦਾ ਪਾਣੀ ਬਹੁਤ ਠੰਡਾ ਹੁੰਦਾ ਹੈ, ਖਾਸ ਕਰਕੇ ਨਹਿਰ ਦੇ ਚੜ੍ਹਦੇ ਬੰਨੇ ਦਾ। ਆਹ ਦੇਖੋ, ਪਟਿਆਲਾ ਨਾਭਾ ਰੋਡ ਤੇ ਵੱਡੀ ਪੱਧਰ ਤੇ ਜਾਮ ਲੱਗਿਆ ਹੋਇਆ। ਜ਼ਿਆਦਾਤਰ ਜਿਹੜੇ ਆ ਰਹੇ ਨੇ, ਜ਼ਿਆਦਾ ਮਤਲਬ ਪੂਰਾ ਹੋਲੀ ਦੇ ਰੰਗ ਗੁਲਾਲ ਖੇਡਿਆ ਹੋਇਆ। ਤੇ ਦੂਸਰਾ ਜਿਹੜੀ ਇੱਕ ਪੰਜਾਬ ਦੀ ਜਿਹੜੀ ਦੂਸਰੀ ਤਸਵੀਰ ਵੀ ਵੇਖਦੇ ਹਾਂ ਕਿ ਇਸ ਤਸਵੀਰ ਦੇ ਵਿੱਚ ਹੁਣ ਨਹਿਰਾਂ ਦੇ ਕੰਢਿਆਂ ਤੇ ਬਕਾਇਦਗੀ ਦੇ ਨਾਲ ਜਿਹੜੇ ਗੋਤਾਖੋਰ ਨੇ, ਜਿਵੇਂ ਆ ਸ਼ੰਕਰ ਭਾਰਦਵਾਜ ਆ ਜਾਂ ਹੋਰ ਗੋਤਾਖੋਰ ਟੀਮਾਂ ਨੇ, ਇਹ ਵੀ ਵੱਡੇ ਪੱਧਰ ਤੇ ਬੈਠਦੇ ਨੇ, ਕਿਉਂਕਿ ਅੱਗੇ ਜਿਵੇਂ ਕਹਿੰਦੇ ਸੀ ਕਿ ਮੈਂ ਕੋਈ ਖੂਹ ਟੋਭਾ ਗੰਦਾ ਕਰ ਦੂੰ, ਜਾਣੀ ਪਾਣੀ ਦੇ ਵਿੱਚ ਡਿੱਗ ਕੇ ਮਰਨਾ ਜਾਂ ਪਾਣੀ ਦੇ ਵਿੱਚ ਬਾਡੀ ਤਾਰਨਾ ਕੋਈ ਚੰਗਾ ਨਹੀਂ ਸੀ ਸਮਝਿਆ ਜਾਂਦਾ, ਖੂਹ ਟੋਭਾ ਗੰਦਾ ਕਰਨਾ ਇਸ ਨੂੰ ਕਿਹਾ ਜਾਂਦਾ ਸੀ। ਪਰ ਹੁਣ ਤੁਸੀਂ ਵੇਖੋ ਕਿ ਵੈਸੇ ਨਹਿਰਾਂ ਦੇ ਕੰਢਿਆਂ ਦੀ ਕੋਈ ਬਹੁਤੀ ਉਰੇ ਇੱਕ ਤਾਂ ਸਫਾਈ ਹੈਗੀ, ਅੱਗੇ ਪਿੱਛੇ ਕੋਈ ਬਹੁਤੀ ਸਫਾਈ ਨਹੀਂ ਹੈ। ਤੇ ਉਸ ਦੌਰਾਨ ਤੁਸੀਂ ਵੇਖੋ ਕਿ ਵੱਡੀ ਤਾਦਾਦ ਦੇ ਵਿੱਚ ਲੋਕ ਇਸ ਤਰ੍ਹਾਂ ਆਪਣੇ ਆਪਣੇ ਟਰੈਕਟਰ ਟਰਾਲੀਆਂ ਤੇ ਆ ਰਹੇ ਨੇ, ਭੰਗੜੇ ਗਿੱਧੇ ਪਾ ਰਹੇ ਨੇ। ਸੋ ਇਸ ਸਿਲਸਿਲੇ ਦੇ ਵਿੱਚ ਇਹ ਜਿਹੜਾ ਸਾਰਾ ਸਿਲਸਿਲਾ ਚੱਲ ਰਿਹਾ ਤੇ ਵੱਡੀ ਤਾਦਾਦ ਦੇ ਵਿੱਚ ਲੋਕ ਹੈ, ਪਟਾਕੇਬਾਜ਼ੀ ਹੋ ਰਹੀ ਹੈ, ਔਰ ਲੋਕਾਂ 'ਚ ਉਤਸ਼ਾਹ ਵੀ ਹੈ ਇੱਕ ਤਰੀਕੇ ਦਾ। ਤੇ ਇਸ ਤਰ੍ਹਾਂ ਦਾ ਸਿਲਸਿਲਾ ਹੈ। ਰੋਡਵੇਜ਼ ਦੀ ਬੱਸ, ਬੀਬੀਆਂ ਜ਼ਿਆਦਾਤਰ ਨੇ, ਬੰਦੇ ਘੱਟ ਨੇ, ਫਰੀ ਵਾਲੀ ਸੇਵਾ ਹੈ ਜੋ ਇਸ ਤਰ੍ਹਾਂ ਦੀ ਚੱਲਦੀ ਹੈ। ਸੋ ਆਵਾਜ਼ ਤਾਂ ਥੋੜ੍ਹੀ ਤੁਹਾਨੂੰ ਦਿੱਕਤ ਹੋਏਗੀ, ਪਰ ਆ ਵੇਖੋ ਛੋਟੀਆਂ ਛੋਟੀਆਂ ਗੱਡੀਆਂ 'ਚ ਕਿੰਨੇ ਕਿੰਨੇ ਲੋਕ ਨੇ ਜਿਹੜੇ ਆਪਣੇ ਆਪਣੇ ਮੁਹੱਲਿਆਂ 'ਚੋਂ ਇਸ ਤਰ੍ਹਾਂ ਵਿਸਰਜਨ ਕਰਦੇ ਨੇ। ਤੇ ਦਿਨ ਦੀ ਵੀ ਜਿਹੜਾ ਪਟਾਕੇ ਵੱਜ ਰਹੇ ਨੇ, ਤਾਰੇ ਦਿਖਾਏ ਜਾ ਰਹੇ ਨੇ ਦਿਨੇ ਹੀ। ਸੋ ਇਸ ਤਰ੍ਹਾਂ ਦਾ ਸਿਲਸਿਲਾ ਚੱਲ ਰਿਹਾ। ਆਹ ਵੀਰ ਹੈ, ਕੋਈ ਰਾਖ ਹੈ ਜਿਹੜਾ ਵਹਿੰਦੇ ਪਾਣੀਆਂ 'ਚ ਪਾ ਰਿਹਾ। ਵੈਸੇ ਆਉਣ ਵਾਲੇ ਸਮੇਂ ਪਟਿਆਲੇ ਨੂੰ ਵੀ ਜਿਹੜਾ ਪਾਣੀ ਪੀਣ ਵਾਲਾ ਇੱਥੋਂ ਹੀ ਮਿਲਣਾ, ਪਰ ਅਸੀਂ ਗੁਰੇਜ਼ ਕਰੀਏ ਕਿ ਇਹਨਾਂ ਚੀਜ਼ਾਂ ਤੋਂ, ਕਿਉਂਕਿ ਇਹ ਪੀਣ ਵਾਲਾ ਪਾਣੀ ਹੈ। ਤੇ ਹੁਣ ਤਾਂ ਪਟਿਆਲੇ ਸ਼ਹਿਰ ਨੂੰ ਵੀ ਜਲਦੀ ਨਹਿਰ ਦਾ ਪਾਣੀ ਪੀਣ ਨੂੰ ਮਿਲ ਜਾਣਾ। ਠੰਡਾ ਠਾਰ ਨਹੀਂ ਕੱਸੀ ਦਾ ਪਾਣੀ, ਡੀਕ ਲਾ ਕੇ ਪੀਲਾ ਵੱਲੀਆ। ਵੱਡੇ ਵੱਡੇ ਡੀਜ਼ਲ ਲਾ ਕੇ ਇਸ ਤਰ੍ਹਾਂ ਦੇ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਸੈਲੀਬ੍ਰੇਸ਼ਨ ਦਾ ਇੱਕ ਮਾਹੌਲ ਜਿਹਾ ਤਕਰੀਬਨ ਲਗਭਗ ਬਣਿਆ ਹੋਇਆ। ਪੂਰੇ ਕੈਮੀਕਲ ਰਿੰਗ ਰੰਗ ਹੈ ਸਰੀਰਾਂ ਤੇ ਸੁੱਟੇ ਹੋਏ ਨੇ ਇਸ ਤਰ੍ਹਾਂ।
ਭੋਲੇ ਸ਼ੰਕਰ ਡਾਈਵਰਸ ਕਲੱਬ की आपका अभिनंदन है, स्वागत किया जाता है।
ਗਰਮੀ ਵੀ ਹੈ, ਜਿਸ ਕਰਕੇ ਲੋਕਾਂ ਨੇ ਗਰਮੀ ਦੇ ਵਿੱਚ ਆ ਕੋਈ ਜੱਟ ਦਰਖਤ ਦਰੁਖਤ ਵੱਢ ਕੇ ਲਿਆਇਆ ਇਹਨਾਂ ਬਾਲਣ।
ਭੋਲੇ ਸ਼ੰਕਰ ਡਾਈਵਰਸ ਕਲੱਬ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ ਜੀ ਕਾਫੀ ਸਾਲਾਂ ਤੋਂ। ਇਹ ਸਤਾਰਵਾਂ ਗਣੇਸ਼ ਉਤਸਵ ਹੈ ਜੋ ਸ਼ੰਕਰ ਭਾਰਦਵਾਜ ਜੀ ਆਪਣੀ ਦੇਖ ਰੇਖ ਦੇ ਵਿੱਚ ਕਰਵਾ ਰਹੇ ਨੇ। ਬਹੁਤ ਸ਼ਾਂਤਮਈ, ਆਪਾਂ ਸਾਰੇ ਜਾਣਦੇ ਹੀ ਹਾਂ ਸ਼ੰਕਰ ਭਾਰਦਵਾਜ ਜੀ ਨੂੰ, ਬਹੁਤ ਹੀ ਨਿੱਘੇ ਸੁਭਾਅ ਦੇ, ਮਿਲਣਸਾਰ ਤੇ ਕੰਮ ਆਉਣ ਵਾਲੇ ਸ਼ੰਕਰ ਸਵਾਗਤ ਕਰਦੇ ਨੇ।
ਸਾਡੇ ਜਿੰਨੇ ਵੀ ਸਾਡੇ ਲਈ ਸੇਵਾ ਕਰ ਰਹੇ ਨੇ, ਬਾਉਲ ਸਿੰਘ ਕਲੋਨੀ ਤੋਂ ਗੋਲੂ ਜੀ, ਕਾਕਾ ਪ੍ਰਧਾਨ ਜੀ, ਬੰਟੀ ਵੀਰ, ਕਨਕਾ ਜੀ, ਰਾਹੁਲ ਜੀ, ਤੇ ਜਿਨ੍ਹਾਂ ਦਾ ਮੈਂ ਨਾਮ ਨਹੀਂ ਜਾਣਦਾ ਉਹਨਾਂ ਦਾ ਵੀ ਸ਼ੰਕਰ ਭਾਰਦਵਾਜ ਜੀ ਵੱਲੋਂ ਜੀ ਆਇਆਂ ਨੂੰ। ਹਾਂਜੀ, ਦੋਨਾਂ ਪਾਸੇ ਨਹਿਰ ਦੇ ਦੋਹੇ ਪਾਸੇ ਵਿਸਰਜਨ ਹੋ ਰਿਹਾ। ਹਾਂਜੀ, ਵੱਡੀ ਮੂਰਤੀ ਆਈ ਹੈ ਵੀਰ ਜੀ। ਜੀ ਆਇਆਂ ਨੂੰ ਸ਼ੰਕਰ ਭਾਰਦਵਾਜ ਜੀ ਵੱਲੋਂ, ਭੋਲੇ ਸ਼ੰਕਰ ਡਾਈਵਰਸ ਕਲੱਬ ਵੱਲੋਂ ਜੀ ਆਇਆਂ, ਨਿੱਘਾ ਸਵਾਗਤ ਹੈ। ਮੇਰੇ ਕੋਲ ਆ ਕੇ ਜਾਣ ਹੈ। ਇਹ ਵੱਡੀ ਮੂਰਤੀ।
ਦੋਸਤੋ, ਇਹ ਜਿਹੜੀ ਮੂਰਤੀ ਹੈ, ਦੱਸ ਰਹੇ ਨੇ ਜਿਹੜੇ ਮੁੰਡੇ ਲੈ ਕੇ ਆਏ ਨੇ, ਘੁੰਮਣ ਕਲੋਨੀ ਪਟਿਆਲਾ ਦੀ ਹੈ ਤੇ ਸੱਤ ਅੱਠ ਹਜ਼ਾਰ ਰੁਪਏ ਦੀ ਇਹ ਮੂਰਤੀ ਬਣਾਈ ਹੈ। ਇੱਥੇ ਜਿਹੜੇ ਸੜਕਾਂ ਦੇ ਕੰਢੇ ਕਾਰੀਗਰ ਹੈ, ਮੂਰਤੀਆਂ ਬਣਾਉਂਦੇ ਆ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾਉਂਦੇ ਆ, ਉਹਨਾਂ ਦੇ ਰਾਹੀਂ ਇਹ ਮੂਰਤੀ ਬਣਾਈ ਹੋਈ ਹੈ। ਇਹ ਸੱਤ ਦਿਨ ਜਾਂ ਨੌ ਦਿਨ ਜਾਂ ਗਿਆਰਾਂ ਦਿਨ ਇਸ ਤਰ੍ਹਾਂ ਪੂਜਾ ਕਰਦੇ ਆ। ਫਿਰ ਇਸ ਤਰ੍ਹਾਂ ਪੂਜਾ ਤੋਂ ਬਾਅਦ ਆ ਮੌਲੀ ਬੰਨ੍ਹੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਫਿਰ ਇਸ ਮੂਰਤੀ ਨੂੰ ਫਿਰ ਅਗਲੇ ਵਰੇ ਆਉਣ ਦੀ ਆਸ ਦੇ ਵਿੱਚ ਵਿਦਾ ਕੀਤਾ ਜਾਂਦਾ, ਪਾਣੀ ਦੇ ਵਿੱਚ ਤਾਰਿਆ ਜਾਂਦਾ।
ਆਰਾਮ ਨਾਲ ਮੱਥਾ ਟੇਕਣਾ, ਸਾਰੀ ਸੰਗਤ ਤੋਂ ਬੇਨਤੀ ਹੈ, ਧੱਕਾ ਮੁੱਕੀ ਨਾ ਕਰੋ।
ਇਹ ਜਿਹੜੇ ਭੋਲਾ ਸ਼ੰਕਰ ਕਾਫੀ ਲਾਸ਼ਾਂ ਵੀ ਕੱਢਦੇ ਆ, ਵਧੀਆ ਕੰਮ ਕਰਦੇ ਆ ਤੇ ਉਹ ਜਿਹੜਾ ਹੈਗਾ ਜਿਹੜੇ ਆਉਣ ਵਾਲੇ ਲੋਕ ਨੇ ਇਹਨਾਂ ਤੋਂ ਪਰਚੀ ਵੀ ਕਟਾਉਂਦੇ ਆ ਇੱਥੇ।
ਜਿਹੜਾ ਲੈ ਕੇ ਆਏ ਨੇ, ਇਹ ਮੂਰਤੀ ਕਿੱਥੋਂ ਆਈ ਹੈ?
ਪ੍ਰਬੰਧਕ ਤੇ ਪੁਲਿਸ ਮੁਲਾਜ਼ਮ ਵੀ ਜਿਹੜੇ ਨੇ ਉਹ ਇੱਥੇ ਆਏ ਹੋਏ ਨੇ। ਕੀ ਹਾਲ? ਲਓ ਦੋਸਤੋ, ਪਟਿਆਲਾ ਦੀਆਂ ਨਹਿਰਾਂ ਤੇ ਅਕਸਰ ਵੇਖਿਆ ਕਿ ਭੋਲਾ ਸ਼ੰਕਰ ਜਿਹੜਾ ਡਾਈਵਿੰਗ ਜਿਹੜਾ ਕਲੱਬ ਹੈ, ਜਿਹੜਾ ਇਹ ਲਾਸ਼ਾਂ ਕੱਢਣ ਦਾ ਕੰਮ ਕਰਦਾ ਜਾਂ ਮੌਕੇ ਤੇ ਕਈ ਵਾਰੀ ਮੁਲਾਜ਼ਮ ਸਟ੍ਰਾਈਕ ਕਰ ਦਿੰਦੇ ਨੇ ਜਾਂ ਪ੍ਰਦਰਸ਼ਨਕਾਰੀ ਸਟ੍ਰਾਈਕ ਕਰ ਦਿੰਦੇ ਨੇ, ਬਹੁਤ ਸਾਰੇ ਲੋਕਾਂ ਨੂੰ ਇਹਨਾਂ ਨੇ ਬਚਾਇਆ। ਭੋਲਾ ਸ਼ੰਕਰ ਡਾਈਵਿੰਗ ਕਲੱਬ ਜਿਹੜਾ ਹੈਗਾ ਇਹ ਕਾਫੀ ਮਤਲਬ ਕਰਦਾ ਹੈਗਾ ਕੰਮ ਤੇ ਆਪਣੇ ਨਾਲ ਇਸ ਕਲੱਬ ਦੇ ਕਰਤਾ ਧਰਤਾ ਸ਼ੰਕਰ ਭਾਰਦਵਾਜ ਜੀ ਜੁੜੇ ਨੇ। ਸ਼ੰਕਰ ਜੀ, ਕਿੰਨੇ ਕੁ ਮਤਲਬ ਵਿਸਰਜਨ ਦੀਆਂ ਕਿੰਨੀਆਂ ਕੁ ਮੂਰਤੀਆਂ ਆ ਜਾਂਦੀਆਂ ਨੇ ਇੱਕ ਸੀਜ਼ਨ 'ਚ?
ਆ ਲਗਭਗ ਇਸ ਵਾਰੀ ਜਿਹੜੀ ਛੋਟੀ ਮੂਰਤੀਆਂ ਨੇ, ਉਹ ਲਗਭਗ ਪੰਤਾਲੀ ਸੌ ਬਣੀਆਂ ਨੇ, ਜਿਹੜੇ ਸਾਡੇ ਪਟਿਆਲੇ 'ਚ ਜਿਹੜਾ ਸਾਡਾ ਰਿਕਾਰਡ 'ਚ ਆ।
ਅੱਛਾ, ਪਟਿਆਲੇ ਪਟਿਆਲੇ 'ਚ। ਅੱਛਾ,
ਉਂਝ ਵੱਡੀ ਮੂਰਤੀਆਂ ਕਰੀਏ ਤਾਂ ਉਹ ਉਹ ਵੱਡੀ ਮੂਰਤੀਆਂ ਜਿਹੜੀਆਂ ਨੇ, ਉਹ ਸਵਾ ਸੌ ਮੂਰਤੀਆਂ ਵੱਡੀਆਂ ਨੇ, ਸਵਾ ਸੌ ਵੱਡੀਆਂ ਨੇ।
ਥੋੜ੍ਹਾ ਜਿਹਾ ਉੱਚੀ ਬੋਲਿਓ। ਸਵਾ ਸੌ ਵੱਡੀਆਂ। ਹਾਂ,
ਲਗਭਗ ਸੱਤ ਤੋਂ ਅੱਠ ਹਜ਼ਾਰ ਜਿਹੜੀ ਉਹ ਮੂਰਤੀ ਤਿਆਰ ਹੋਈ ਹੈ, ਜਿਹੜੀ ਸਾਡੇ ਰਿਕਾਰਡ 'ਚ ਹੈ।
ਅੱਛਾ, ਹਾਂ।
ਅੰਨ ਕੋਈ ਹੋਰ ਵੇਚਦਾ ਹੈਗਾ, ਉਹ ਰਿਕਾਰਡ ਦੇ ਵਿੱਚ ਨਹੀਂ ਹੈ।
ਜਿਵੇਂ ਆਪਣੇ ਪਹਿਲਾਂ ਕਲਚਰ ਸੀਗਾ ਕਿ ਵਾਤਾਵਰਨ ਨੂੰ ਹਰ ਧਰਮ ਪੂਜਦਾ ਹੈ, ਵੀ ਆਟੇ ਦੀਆਂ ਮੂਰਤੀਆਂ ਬਣਾਓ, ਔਰਗੈਨਿਕ ਬਣਾਓ ਜਾਂ ਮਿੱਟੀ ਦੀਆਂ ਬਣਾਓ, ਕਿਉਂਕਿ ਉਹ ਪਲਾਸਟਰ ਆਫ ਪੈਰਿਸ ਕਿਤੇ ਨਾ ਕਿਤੇ ਖਰਾਬ ਕਰਦਾ। ਹੁਣ ਪਟਿਆਲਾ ਵਾਸੀਆਂ ਨੇ ਤਾਂ ਪਾਣੀ ਵੀ ਇਹਨਾਂ ਤੋਂ ਪੀਣ ਲੱਗ ਜਾਣਾ ਥੋੜ੍ਹੀ ਦੇਰ ਨੂੰ।
ਜੀ ਜੀ ਜੀ
ਉਹ ਕੋਈ ਟ੍ਰੈਂਡ ਪਿਆ ਵੀ ਆਟੇ ਦੀਆਂ ਜਾਂ ਉਹ ਮੂਰਤੀਆਂ?
ਜੀ ਇਹ ਕਈ ਲੋਕਾਂ ਨੇ ਇਹਦੇ ਵਿੱਚ ਚਾਕਲੇਟ ਦੀ, ਮੱਖਣ ਦੀ, ਕੇਲਿਆਂ ਦੀ ਮੂਰਤੀਆਂ ਬਣਾਈਆਂ ਨੇ।
ਹਾਂ, ਅੱਛਾ
ਫਿਰ ਜਿਹੜੀ ਪੈਰਾ ਪਲਾਸਟਰ ਦੀ ਜਿਹੜੀ ਗੱਲ ਕਰਦੇ ਆ, ਉਹਦੇ ਵਿੱਚ ਇਹਨਾਂ ਨੇ ਕੰਮ ਕਰਤਾ ਮਿੱਟੀ ਪਾਣਾ, ਵੀ ਮਿੱਟੀ ਨਾਲ ਜਿਹੜਾ ਉਹ ਅੱਧਾ, ਮਤਲਬ ਪੱਚੀ ਪਰਸੈਂਟ ਜਿਹੜਾ ਹੁੰਦਾ ਉਹ ਪੈਰਾ ਪਲਾਸਟਰ ਹੁੰਦਾ, ਉਸ ਤੋਂ ਬਾਅਦ ਜਿਹੜਾ ਉਹ ਮਿੱਟੀ ਹੁੰਦੀ ਹੈ।
ਅੱਛਾ, ਉਹ ਜ਼ਹਿਰੀਲਾ ਜਾਂ ਜੋ ਜਲਚਰ ਜੀਵ ਨਾ ਮਰਨ, ਹਨਾ, ਉਹ ਘਟਾਤੀ, ਵਧਾਤੀ,
ਨਹੀਂ, ਜਿਹੜੀ ਮਿੱਟੀ ਹੁੰਦੀ ਹੈ, ਮਿੱਟੀ ਨਾ ਮਿੱਟੀ ਵਧਾਤੀ ਹੈ ਤੇ ਪੈਰਾ ਪਲਾਸਟਰ ਘਟਾਤਾ।
ਉਹ ਕੈਮੀਕਲ ਘਟਾ ਦਿੱਤਾ।
ਹਾਂ, ਉਹ ਘਟਾਤਾ ਤੇ ਉਹ ਕੀ ਹੁੰਦਾ, ਉਹ ਘੁਲ ਜਾਂਦਾ ਹੈਗਾ, ਉਹਦੇ ਨਾਲ ਘੁਲ ਨੁਕਸਾਨ ਨਹੀਂ ਕਰਦਾ ਹੈਗਾ।
ਓਕੇ, ਉਹ ਘੁਲ ਜਾਂਦਾ ਵੀ ਨੁਕਸਾਨ ਨਹੀਂ ਕਰਦਾ। ਅੱਛਾ,
ਤੇ ਲੋਕਾਂ ਨੂੰ ਅਪੀਲ ਇਹੀ ਕਰਦੇ ਆ ਵਾਰ-ਵਾਰ ਵੀ ਲੋਕ ਨਾ ਕਈ ਫੁਕਰਾਬੰਦੀ ਆ, ਕੁਝ ਐਸੀ ਗੱਲਾਂ ਲਾ ਲਓ ਵੀ ਵੱਡੀ ਮੂਰਤੀਆਂ ਨਾਲ ਕੁਝ ਨਹੀਂ ਹੁੰਦਾ, ਭਗਵਾਨ ਛੋਟੇ 'ਚ ਵੀ ਆ, ਭਗਵਾਨ ਵੱਡੇ 'ਚ ਵੀ ਆ।
ਹਾਂ, ਛੋਟੇ, ਹਾਂ, ਬਿਲਕੁਲ ਬਿਲਕੁਲ, ਵਧੀਆ ਸੁਨੇਹਾ ਹੈ।
ਪਰ ਇਹ ਰੀਸ ਜਿਹੜੀ ਹੈ ਇੱਕ ਦੂਜੇ ਨਾਲ ਚੜ੍ਹਵੀਂ ਗੱਲ ਕਰਨੀ, ਉਹ ਮਾੜੀ ਗੱਲ ਹੈ।
ਹਾਂ ਹਾਂ, ਉਹ ਮਾੜੇ, ਹਾਂ,
ਅਸੀਂ ਪਹਿਲਾਂ ਵੀ ਗੁਹਾਰ ਕਰੀ ਸੀ ਪਬਲਿਕ ਨੂੰ ਵੀ ਜਦ ਵੀ ਤੁਸੀਂ ਪੂਜਾ ਕਰਨੀ ਹੈ, ਉਹ ਭਗਵਾਨ ਛੋਟੇ 'ਚ ਵੀ ਹੈ ਤੇ ਬੜੇ 'ਚ ਵੀ ਹੈ।
ਉਹ ਚੱਕਣੀ ਤਾਰਨੀ ਵੀ ਸੁਖਾਲੀ ਆ ਕਈ ਵਾਰੀ।
ਹਾਂ,
ਅੱਛਾ ਭੋਲਾ ਜੀ, ਆਪਣਾ ਸ਼ੰਕਰ ਜੀ ਭਾਰਦਵਾਜ ਸਾਹਿਬ, ਤਾਰਨ ਵੇਲੇ ਵੀ ਬੱਚੇ ਡੁੱਬਦੇ ਆ, ਅਕਸਰ ਡੁੱਬਦੇ ਆ, ਉਹ ਘਟਨਾਵਾਂ ਕਿੰਨੀਆਂ ਕੁ ਵੱਧ ਰਹੀਆਂ ਨੇ?
ਨਹੀਂ, ਇੱਥੇ ਦੋ ਬੱਚੇ ਜਿਹੜੇ, ਲਗਭਗ ਚਾਰ ਬੱਚੇ ਜਿਹੜੇ ਅਚਾਨਕ ਗਿਰ ਗਏ ਸੀ ਜਾਂ ਨਹਾਉਣ ਕਰਕੇ ਗਿਰ ਗਏ, ਉਹਨਾਂ ਨੂੰ ਜੀਵਿਤ ਬਚਾ ਲਿੱਤਾ ਗਿਆ। ਇਸੀ ਤਰ੍ਹਾਂ ਪਸਿਆਣਾ ਪੁਲ ਛੇ ਬੱਚੇ ਜਿਹੜੇ ਸੀਗੇ, ਉਹ ਅਚਾਨਕ ਵਿੱਚ ਗਿਰ ਗਏ।
ਹਾਂ, ਅੱਜ ਕੱਲ੍ਹ ਤਾਂ ਤੁਹਾਡੀਆਂ ਮੈਂ ਟੀਮਾਂ ਪਟਿਆਲੇ ਦੇ ਜਾਂ ਆਲੇ ਦੁਆਲੇ ਵੇਖਿਆ ਸਾਰੀਆਂ ਵਧਾ ਦਿੱਤੀਆਂ ਨੇ। ਕਿੰਨੇ ਕੁ ਬੰਦੇ ਤੁਹਾਡੇ ਡਾਈਵਰ ਨੇ ਇਸ ਦੇ ਵਿੱਚ ਜਿਹੜੇ ਕੰਮ ਕਰ?
ਇੱਥੇ ਨਾਭਾ ਰੋਡ ਤੇ ਕਹੀਏ ਤਾਂ ਸੌ ਬੰਦੇ ਦੀ ਇਸ ਵ- ਇਸ ਵਕਤ ਟੀਮ ਹੈ। ਤੇ ਜੀ ਜੀ ਆਪਣੀ ਟੀਮ ਪੰਜਾਬ।
ਤੁਹਾਡੀ ਆਪਣੀ ਟੀਮ ਹੈ। ਪ੍ਰਸ਼ਾਸਨ ਵੱਲੋਂ ਕੀ ਸਹਿਯੋਗ ਰਹਿੰਦਾ ਜਾਂ ਲੋਕਾਂ ਵੱਲੋਂ? ਆਪਣਾ ਖਰਚਾ ਕਿਵੇਂ ਤੁਸੀਂ ਕਰਦੇ ਹੋ, ਕੋਈ ਦਾਨੀ ਵਗੈਰਾ?
ਨਹੀਂ, ਇਹ ਖਰਚਾ ਜਿਹੜਾ ਇਹ ਆਪਣਾ ਹੀ ਹੈਗਾ ਜੀ ਸਾਰਾ, ਬਾਕੀ ਪਬਲਿਕ ਕੋਈ ਕੁਛ ਮਦਦ ਕਰ ਜਾਂਦੀ, ਸਹਾਰਾ ਲਾ ਦਿੰਦੀ ਹੈ, ਉਹਦੇ ਨਾਲ ਚੱਲ ਜਾਂਦਾ ਹੈਗਾ।
ਅੱਛਾ ਅੱਛਾ
ਤੇ ਸਾਡੀ ਆਪ ਪਰਸਨਲ ਜਿਹੜਾ ਅਸੀਂ ਕਰਦੇ ਹਾਂ, ਉਹਦੇ ਨਾਲ ਸਾਡਾ ਸਿਸਟਮ ਚੱਲਦਾ।
ਅੱਛਾ ਅੱਛਾ ਅੱਛਾ,
ਅਗਰ ਕੋਈ ਦੇਵੇ ਨਾ ਦੇਵੇ, ਤਦ ਵੀ ਅਸੀਂ ਖਰਚਾ ਆਪਣਾ ਕਰਨਾ ਹੀ ਕਰਨਾ।
ਉਹਦੀ ਖੁਸ਼ੀ। ਜੀ ਜੀ। ਤੇ ਤੁਹਾਨੂੰ ਸਵਿਮਿੰਗ ਦਾ ਜਾਂ ਇਸ ਪਾਸੇ ਦਾ ਸ਼ੌਕ ਕਿਵੇਂ ਪਿਆ?
ਸਵਿਮਿੰਗ ਮਤਲਬ ਛੋਟੇ ਹੁੰਦੇ ਜਿਵੇਂ ਆਪਾਂ ਨਹਾਉਂਦੇ ਸੀਗੇ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਚਾਹ ਜਾ ਹੋ ਗਿਆ, ਫਿਰ ਉਸ ਤੋਂ ਬਾਅਦ ਅਸੀਂ
ਹਾਂ ਹਾਂ, ਹੁਣ ਤਾਂ ਤੁਸੀਂ ਆਕਸੀਜਨ ਸਿਲੰਡਰ ਵੀ ਰੱਖ ਲਏ ਨਾ?
ਜੀ ਉਸ ਤੋਂ ਬਾਅਦ ਅਸੀਂ ਟ੍ਰੇਨਿੰਗ ਲਿੱਤੀ ਆਕਸੀਜਨ ਸਿਲੰਡਰ ਦੀ, ਉਹ ਸਿਰਫ ਐਨ ਡੀ ਆਰ ਐਫ ਟੀਮ ਕੋਲ ਸੀਗੇ।
ਅੱਛਾ,
ਹੁਣ ਵੀ ਭੋਲੇ ਸ਼ੰਕਰ ਡਾਈਵਰ ਕਲੱਬ ਕੋਲ ਪੂਰੇ ਪੰਜਾਬ ਦੇ ਵਿੱਚ ਆਕਸੀਜਨ ਸਿਲੰਡਰ ਨੇ। ਪੰਜਾਬ ਛੱਡੋ, ਹਿਮਾਚਲ, ਹਰਿਆਣਾ, ਰਾਜਸਥਾਨ ਤੱਕ ਆਕਸੀਜਨ ਸਿਲੰਡਰ ਸਾਡੇ ਕੋਲ ਹੈਗੇ ਆ।
ਜੀ। ਸੋ thank you Bhardwaj ਸਾਹਿਬ, ਉਮੀਦ ਕਰਦੇ ਹਾਂ ਇਦਾਂ ਹੀ ਤੁਸੀਂ ਜ਼ਿੰਦਗੀਆਂ ਬਚਾਉਂਦੇ ਜਾਓ, ਲੋਕਾਂ ਨੂੰ ਸੁਨੇਹਾ ਦਿਓ ਕਿ ਕੈਮੀਕਲ ਵਾਲੇ ਜਿਹੜੇ ਮੂਰਤੀਆਂ ਨੇ ਉਹਨਾਂ ਤੋਂ ਗੁਰੇਜ਼ ਕਰਨ ਤੇ ਜਿਹੜੀਆਂ ਇਹ ਵਾਤਾਵਰਨ ਦੇ ਪੂਰਕ ਨੇ ਉਹ ਜਿਹੜਾ ਉਹਨਾਂ ਦਾ ਇਸਤੇਮਾਲ ਕੀਤਾ ਜਾਵੇ। ਹਾਲਾਂਕਿ ਬਹੁਤ ਡੂੰਘੀਆਂ ਨਹਿਰਾਂ ਨੇ ਤੇ ਉਹ ਦੇਖੋ ਤੁਸੀਂ, ਬੱਚੇ ਹਟਦੇ ਨਹੀਂ, ਸ਼ਰਾਰਤ ਕਰਦੇ ਆ। ਉਸ ਦੌਰਾਨ ਵਿਸਰਜਨ ਵਿਸਰਜਨ ਦੇ ਦੌਰਾਨ ਜਿਹੜੇ ਤੈਰਾਕ ਨੇ ਉਹ ਤਾਂ ਛਾਲ ਮਾਰਦੇ ਨੇ ਤੇ ਕਈ ਜਿਹੜੇ ਅਣਜਾਣ ਨੇ ਉਹ ਆਪਣੀ ਜਾਨ ਜੋਖਮ 'ਚ ਵੀ ਪਾਉਂਦੇ ਨੇ। ਸੋ ਇਸ ਤਰ੍ਹਾਂ ਜਿਹੜਾ ਹੈਗਾ ਵਿਸਰਜਨ ਦਾ ਇਹ ਸਿਲਸਿਲਾ ਚੱਲ ਰਿਹਾ, ਕਿਉਂਕਿ ਇਸ ਨਹਿਰ ਦੀ ਡੂੰਘਾਈ ਕਾਫੀ ਹੈ, ਵੱਡੀ ਪੱਧਰ ਤੇ ਮਤਲਬ ਜਿਹੜਾ ਹੈਗਾ ਕਈ ਵਾਰੀ ਜਾਨਲੇਵਾ ਵੀ ਸਾਬਤ ਹੁੰਦਾ ਹੈ। ਆ ਨਾਰੀਅਲ ਜਾਂ ਹੋਰ ਚੀਜ਼ਾਂ ਆਦਿ ਵੀ ਲੋਕ ਸੁੱਟਦੇ ਰਹਿੰਦੇ ਆ। ਸੋ ਇਹ ਸੀ ਜੀ ਪਟਿਆਲਾ ਨਾਭਾ ਰੋਡ ਤੇ ਪਸਿਆਣੇ ਵਾਲਾ ਜਿਹੜਾ ਪੁਲ ਹੈ, ਉਸ ਤੋਂ ਇਹ ਮੂਰਤੀ ਵਿਸਰਜਨ ਦੇ ਕੁਝ ਦ੍ਰਿਸ਼।
ਲਾਈਟਾਂ ਲਵਾਉਣੀਆਂ ਤੁਹਾਡੇ ਵਾਸਤੇ, ਬੈਰੀਕੇਡਿੰਗ ਕਰਨੀ। ਸ਼ੰਕਰ ਭਾਰਦਵਾਜ ਜੀ ਵੱਲੋਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ। ਸਾਡੇ ਪਟਿਆਲਾ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਜਾਂਦਾ ਜੋ ਸਾਨੂੰ ਇੰਨਾ ਸਾਥ ਦਿੰਦਾ ਹੈ।
ਖਾਸ ਕਰਕੇ ਰੋਕਣ ਦੇ ਬਾਵਜੂਦ ਲੋਕ ਲਿਫਾਫੇ ਆਦਿ ਸਿੱਟ ਜਾਂਦੇ ਨੇ। ਹਾਲਾਂਕਿ ਇਹਨਾਂ ਨੇ ਸ਼ੰਕਰ ਭੋਲੇ ਹੋਰਾਂ ਨੇ ਇੱਥੇ ਜਿਹੜੇ ਸੰਚਾਲਕ ਨੇ ਉਹਨਾਂ ਨੇ ਬਕਾਇਦਾ ਜਿਹੜੇ ਨੇ ਇੱਥੇ ਡਸਟਬਿਨ ਵੀ ਲਾਏ ਨੇ, ਪਰ ਅਸੀਂ ਯੂਜ਼ ਟੂ ਨਹੀਂ ਹੈ ਨਾ ਇਹਨਾਂ ਚੀਜ਼ਾਂ ਦੇ ਵਾਸਤੇ।
ਆਈ ਹੋਈ ਸਾਰੀ ਹੀ ਸੰਗਤ ਦਾ ਭੋਲੇ ਸ਼ੰਕਰ ਡਾਈਵਰਸ ਕਲੱਬ ਵੱਲੋਂ।
ਸੋ ਇਸ ਤਰ੍ਹਾਂ ਦਾ ਵਿਧੀ ਵਿਧਾਨ ਹੈ ਤੇ ਫਿਰ ਇਸ ਤਰ੍ਹਾਂ ਦਾ ਵਿਸਰਜਨ ਜਿਹੜਾ ਹੈਗਾ ਇੱਥੇ ਕੀਤਾ ਜਾਂਦਾ।
ਜਿਸ ਕਿਸੇ ਦੀ ਚਾਬੀ ਗਿਰ ਗਈ ਹੋਵੇ, ਘਰ ਦੀਆਂ ਦੋ ਚਾਬੀਆਂ ਨੇ, ਉਹ ਸਾਡੇ ਕੋਲੋਂ ਲਿਜਾ ਸਕਦੇ ਹੋ, ਸ਼ੰਕਰ ਭਾਰਦਵਾਜ ਜੀ ਕੋਲੋਂ ਲਿਜਾ ਸਕਦੇ ਹੋ।
ਵੱਡੀ ਤਾਦਾਦ 'ਚ ਲੋਕ ਨੇ ਜਿਹੜੇ ਦੂਰ ਤੱਕ ਖੜੇ ਇਸ ਦ੍ਰਿਸ਼ ਨੂੰ ਦੇਖ ਵੀ ਰਹੇ ਨੇ।
ਦੋ ਚਾਬੀਆਂ ਲੱਭੀਆਂ ਨੇ।
ਨਹਿਰ ਦੇ ਦੋਨੇ ਬੰਨੇ ਇਸ ਤਰ੍ਹਾਂ ਵਿਸਰਜਨ ਦਾ ਜਿਹੜਾ ਸਿਲਸਿਲਾ ਉਹ ਚੱਲ ਰਿਹਾ। ਬਕਾਇਦਗੀ ਦੇ ਨਾਲ ਇਸ ਤਰ੍ਹਾਂ ਰੇਲਿੰਗ ਲਾਈ ਹੋਈ ਆ ਪ੍ਰਸ਼ਾਸਨ ਵੱਲੋਂ, ਜਿਸ ਤੇ ਤੁਸੀਂ ਜਿਹੜਾ ਸੁਰੱਖਿਅਤ ਤਰੀਕੇ ਨਾਲ ਇਹ ਚੀਜ਼ਾਂ ਕਰ ਸਕੋ।
ਭੋਲੇ ਸ਼ੰਕਰ ਡਾਈਵਰਸ ਕਲੱਬ ਵੱਲੋਂ ਸਾਰੇ ਹੀ ਸੰਗਤ ਦਾ, ਭਗਤ ਜਨਾਂ ਦਾ ਜੀ ਆਇਆਂ।
ਚੱਲ ਬਈ ਜਵਾਨ, ਪਿੱਛੇ ਹੋ ਜਰਾ।
ਇਸ ਤਰ੍ਹਾਂ ਦੇਖੋ, ਕੁਛ ਆਟੇ ਦੇ ਦੀਵੇ ਲਾਉਂਦੇ ਆ ਜਿਹੜੇ ਸ਼ਾਇਦ ਨੁਕਸਾਨਦਾਇਕ ਨਹੀਂ ਹੈ।
Welcome ਕਰਦੇ ਜੀ ਭੋਲੇ ਸ਼ੰਕਰ ਡਾਈਵਰਸ ਕਲੱਬ ਦੀ ਟੀਮ ਤੇ ਸਾਡੇ ਪੰਜਾਬ ਪ੍ਰਧਾਨ ਸ਼ੰਕਰ ਭਾਰਦਵਾਜ ਜੀ।
ਸੋ ਜ਼ਰੂਰ ਇਸ ਤਰ੍ਹਾਂ ਦੀ ਆਸਥਾ ਹੈ, ਚਲੋ ਧਰਮ 'ਚ ਬਣੀ ਹੈ, ਨਿਭਾਉਣੀ ਚਾਹੀਦੀ ਹੈ, ਪਰ ਜਿੰਨਾ ਕੁ ਵੀ ਹੋ ਸਕੇ, ਜਿਵੇਂ ਪਲਾਸਟਿਕ ਵਗੈਰਾ ਕਈ ਲੋਕ ਨਾਲ ਸੁੱਟ ਦਿੰਦੇ ਆ, ਉਹ ਨੁਕਸਾਨਦਾਇਕ ਹੈ, ਅੱਗੇ ਜਾ ਕੇ ਉਹ ਫਸਦਾ, ਬਲੌਕ ਕਰਦਾ ਮੋਘਿਆਂ ਨੂੰ, ਉਸ ਤੋਂ ਗੁਰੇਜ਼ ਕੀਤਾ ਜਾਵੇ ਤੇ ਖਾਸ ਕਰਕੇ ਬਚਾਅ ਰੱਖਿਆ ਜਾਵੇ ਇਸ ਤਰ੍ਹਾਂ ਦੀਆਂ ਕੁਝ ਜਿਹੜੀਆਂ ਗਲਤ ਚੀਜ਼ਾਂ ਨੇ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲੇ, ਮੈਂ Parminder Singh Tiwana. ਇਸ ਤਰ੍ਹਾਂ ਕੁਝ ਸਿਆਣੇ ਲੋਕ ਆ, ਪਲਾਸਟਿਕ ਵਗੈਰਾ ਵੇਸਟ ਹੈ ਜਿਹੜੀ ਇੱਧਰ ਅਲੱਗ ਵੀ ਕੱਢ ਦਿੰਦੇ ਆ, ਪਰ ਕਈ ਨਹੀਂ ਸਮਝਦੇ। ਇਸ ਤਰ੍ਹਾਂ ਕੁਝ ਲੋਕ ਬਹੁਤ ਨਿੱਕੀ ਮੂਰਤੀ ਦਾ ਵੀ ਮਤਲਬ ਵਰਤੋਂ ਕਰ ਰਹੇ ਨੇ।
ਘਰੇ ਕੋਈ ਪਾਣੀ ਵਾਲੀ ਟੈਂਕੀ, ਜੇ ਸਾਡੇ ਘਰੇ ਪਾਣੀ ਵਾਲੀ ਟੈਂਕੀ ਦੇ ਵਿੱਚ ਇਹਨਾਂ ਲਿਫਾਫੇ, ਬੇਸ਼ੱਕ ਉਹਦੇ ਵਿੱਚ ਆਰਤੀ ਦਾ ਸਮਾਨ ਹੈ, ਫਲ ਹੈ, ਫੁੱਲ ਹੈ।
ਵਾਰ-ਵਾਰ ਅਪੀਲਾਂ ਵੀ ਹੋ ਰਹੀਆਂ ਨੇ ਕਿ ਟੈਂਕੀ ਜੇ ਤੁਹਾਡੇ 'ਚ ਕੋਈ ਪਾਣੀ ਸੁੱਟ ਜਾਵੇ ਤਾਂ ਤੁਸੀਂ ਵਰਤੋਗੇ, ਇਸ ਤਰ੍ਹਾਂ ਦਾ ਗੰਦ ਸਿੱਟ ਜਾਵੇ, ਇਸ ਕਰਕੇ ਇਸ ਤਰ੍ਹਾਂ ਦੀ ਗੰਦਗੀ ਪਾਉਣ ਤੋਂ ਗੁਰੇਜ਼ ਕਰੋ। ਅਨਾਉਂਸਮੈਂਟਾਂ ਵੀ ਹੋ ਰਹੀਆਂ ਨੇ, ਪਰ ਕੁਝ ਭਗਤ ਜਾਂ ਨਹੀਂ ਸਮਝਦੇ। ਸੋ ਦੋਸਤੋ, ਇਹ ਸੀ ਸ਼੍ਰੀ ਗਣੇਸ਼ ਉਤਸਵ ਦੇ ਰੰਗ, ਪਰਮਿੰਦਰ ਟਿਵਾਣਾ ਦੇ ਸੰਗ, ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓਂ। ਚੰਗਾ ਲੱਗਾ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।